Guru Gobind Singh ji ਦੀ ਵੱਧਦੀ ਤਾਕਤ ਮੁਗਲਿਆ ਹਕੂਮਤ ਅਤੇ ਪਹਾੜੀ ਰਾਜਿਆਂ ਲਈ ਪਰੇਸ਼ਾਨੀ ਬਣ ਗਈ। ਵਜ਼ੀਰ ਖਾਨ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਉਸਨੇ ਸੁੱਚਾ ਨੰਦ ਨਾਲ ਗੱਲਬਾਤ ਕੀਤੀ। ਉਹ ਸੁੱਚਾ ਨੰਦ ਨੂੰ ਕਹਿਣ ਲੱਗਾ ਕਿ ਸੱਪ ਵੀ ਮਰ ਜਾਏ ਅਤੇ ਲਾਠੀ ਵੀ ਨਾ ਟੁੱਟੇ, ਆਪਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਖਤਮ ਹੀ ਕਰ ਦਈਏ ਤਾਂ ਖਾਲਸਾ ਪੰਥ ਆਪਣੇ ਆਪ ਗੁਰੂ ਗੋਬਿੰਦ ਸਿੰਘ ਜੀ ਦੇ ਸੋਗ ਵਿੱਚ ਖਤਮ ਹੋ ਜਾਵੇਗਾ। ਤਾਂ ਫਿਰ ਸੁੱਚਾ ਨੰਦ ਨੇ ਕਿਹਾ, ਗੁਰੂ ਗੋਬਿੰਦ ਸਿੰਘ ਜੀ ਨਾਲ ਪੰਗਾ ਕੌਣ ਲਵੇ? ਤਾਂ ਵਜ਼ੀਰ ਖਾਨ ਨੇ ਕਿਹਾ, ਤਾਂ ਪੈਂਡੇ ਖਾਨ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਕਿ ਤੂੰ ਤੇ ਮੈਂ ਆਪਸ ਵਿੱਚ ਲੜ ਕੇ ਹੀ ਫੈਸਲਾ ਕਰ ਲੈਂਦੇ ਹਾਂ ਕਿ ਆਪਣੇ ਵਿੱਚੋਂ ਕੌਣ ਜਿੱਤੂ, ਆਪਾਂ ਆਪਣੀਆਂ ਫੌਜਾਂ ਨੂੰ ਕਿਉਂ ਮਰਵਾਉਣਾ ਹੈ। ਗੁਰੂ ਸਾਹਿਬ ਨੇ ਪੰਜ ਪਿਆਰਿਆਂ ਤੋਂ ਆਗਿਆ ਮੰਗੀ। ਪੈਂਡੇ ਖਾਨ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਕਿ ਵਾਰ ਕਰ ਗੋਬਿੰਦ। ਤਾਂ ਗੁਰੂ ਜੀ ਨੇ ਕਿਹਾ ਕਿ ਖਾਲਸਾ ਕਦੇ ਪਹਿਲਾ ਵਾਰ ਨਹੀਂ ਕਰਦਾ, ਲਲਕਾਰਿਆ ਪਹਿਲਾਂ ਤੂੰ ਹੈ ਪੈਂਡੇ ਖਾਂ, ਵਾਰ ਮੈਂ ਕਿਵੇਂ ਕਰਾਂ? ਤਾਂ ਅੱਗੋਂ ਫਿਰ ਪੈਂਡੇ ਖਾਂ ਨੇ ਕਿਹਾ, ਪਹਿਲਾ ਵਾਰ ਤੂੰ ਕਰ। ਤਾਂ ਗੁਰੂ ਜੀ ਨੇ ਕਿਹਾ, ਸੋਚ ਲੈ ਪੈਂਡੇ ਖਾਂ, ਜੇਕਰ ਵਾਰ ਕਰਨ ਦੀ ਤਮੰਨਾ ਦਿਲ ਵਿੱਚ ਹੀ ਰਹਿ ਗਈ ਤਾਂ ਫਿਰ ਕੀ ਕਰੇਂਗਾ? ਫਿਰ ਕਿਹਾ ਕਿ ਆਪਣੇ ਰੱਬ ਨੂੰ ਯਾਦ ਕਰ ਲੈ ਪੈਂਡੇ ਖਾਂ। ਪੈਂਡੇ ਖਾਂ ਨੇ ਕਿਹਾ, ਮੈਂ ਤਾਂ ਸਿਰ ਤੋਂ ਪੈਰਾਂ ਤਾਈਂ ਲੋਹੇ ਵਿੱਚ ਹੀ ਮੜ੍ਹਿਆ ਹਾਂ, ਮੇਰੇ ਤੀਰ ਕਿੱਥੇ ਮਾਰੇਂਗਾ? ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਕੰਨ ਵਿੱਚ ਤੀਰ ਮਾਰਿਆ ਅਤੇ ਪੈਂਡੇ ਖਾਂ ਦੀ ਮੌਤ ਹੋ ਗਈ। ਦੀ ਮੌਤ ਦੀ ਖਬਰ ਸੁਣ ਕੇ ਵਜ਼ੀਰ ਖਾਨ ਤਿਲਮਿਲਾ ਉੱਠਿਆ। ਪਹਾੜੀ ਰਾਜਿਆਂ ਨਾਲ ਹੱਥ ਮਿਲਾਉਣ ਦੀ ਸੋਚੀ। ਵਜ਼ੀਰ ਖਾਨ ਨੇ ਪਹਾੜੀ ਰਾਜਿਆਂ ਨੂੰ ਪੈਗਾਮ ਭੇਜਿਆ ਤੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਤਾਕਤ ਨੂੰ ਖਤਮ ਕਰਨ ਲਈ ਅਸੀਂ ਉਸ ਨਾਲ ਹੱਥ ਮਿਲਾ ਲਈਏ। ਉਹਨਾਂ ਵਿੱਚੋਂ ਇੱਕ ਪਹਾੜੀ ਰਾਜੇ ਨੇ ਕਿਹਾ, ਸਾਨੂੰ ਕੋਈ ਸਮਝੌਤਾ ਨਹੀਂ ਕਰਨਾ ਚਾਹੀਦਾ, ਖਾਸ ਤੌਰ ਤੇ ਗੋਬਿੰਦ ਦੇ ਖਿਲਾਫ। ਤਾਂ ਦੂਜੇ ਪਹਾੜੀ ਰਾਜੇ ਨੇ ਕਿਹਾ ਕਿ ਅਸੀਂ ਜਿੰਨੀਆਂ ਵੀ ਲੜਾਈਆਂ ਲੜੀਆਂ, ਸਾਨੂੰ ਮੂੰਹ ਦੀ ਖਾਣੀ ਪਈ, ਪਰ ਫਿਰ ਵੀ ਗੋਬਿੰਦ ਨੇ ਸਾਡੀ ਜ਼ਮੀਨ ਦੇ ਕਿਸੇ ਵੀ ਟੁਕੜੇ ਤੇ ਕਬਜ਼ਾ ਨਹੀਂ ਕੀਤਾ। ਇੱਕ ਪਹਾੜੀ ਰਾਜਾ ਬੋਲਿਆ, ਇਸ ਵਿੱਚ ਵੀ ਗੋਬਿੰਦ ਦੀ ਕੋਈ ਚਾਲ ਹੀ ਹੋਵੇਗੀ। ਸਾਰੇ ਰਾਜੇ ਵਜ਼ੀਰ ਖਾਨ ਨਾਲ ਹੱਥ ਮਿਲਾਉਣ ਲਈ ਸਹਿਮਤ ਹੋ ਗਏ। ਮੁਗਲਈ ਅਤੇ ਪਹਾੜੀ ਰਾਜਿਆਂ ਨੇ ਹੱਥ ਮਿਲਾ ਕੇ ਅਨੰਦਪੁਰ ਦੇ ਕਿਲੇ ਨੂੰ ਘੇਰ ਕੇ ਧਾਵਾ ਬੋਲ ਦਿੱਤਾ ਅਤੇ ਜੰਗ ਸ਼ੁਰੂ ਹੋ ਗਈ। ਜੰਗ ਨੂੰ 6 ਮਹੀਨੇ ਬੀਤ ਗਏ। ਸਰਦ ਰੁੱਤ ਨੇ ਹਰ ਪਾਸੇ ਪੈਰ ਪਸਾਰ ਦਿੱਤੇ। ਸਿਪਾਹੀਆਂ ਵਿੱਚ ਬਿਮਾਰੀ ਫੈਲਣ ਲੱਗੀ। ਮੁਗਲਾਂ ਅਤੇ ਪਹਾੜੀ ਰਾਜਿਆਂ ਦੇ ਖਜ਼ਾਨੇ ਖਾਲੀ ਹੋਣ ਲੱਗੇ। ਸਿਪਾਹੀਆਂ ਵਿੱਚ ਬਗਾਵਤ ਹੋਣ ਲੱਗੀ। ਇੱਧਰੋਂ ਕਿਲੇ ਵਿੱਚ ਵੀ ਹਾਲਾਤ ਕੁਝ ਠੀਕ ਨਹੀਂ ਸਨ। 6 ਮਹੀਨੇ ਤੋਂ ਕਿਲੇ ਵਿੱਚ ਖਾਣ ਪੀਣ ਦਾ ਸਾਮਾਨ ਨਾ ਦੇ ਬਰਾਬਰ ਸੀ। ਕਿਲੇ ਵਿੱਚ ਭੁੱਖਮਰੀ ਇਸ ਹੱਦ ਤੱਕ ਫੈਲ ਚੁੱਕੀ ਸੀ ਕਿ 100 ਸਿੰਘਾਂ ਨੇ ਗੁਰੂ ਸਾਹਿਬ ਨੂੰ ਛੱਡਣ ਦਾ ਫੈਸਲਾ ਕੀਤਾ।
ਗੁਰੂ ਸਾਹਿਬ ਨੇ ਆਪਣੇ ਮਾਤਾ ਜੀ ਨੂੰ ਉਹਨਾਂ ਸਿੰਘਾਂ ਕੋਲ ਭੇਜਿਆ ਅਤੇ ਮਾਤਾ ਜੀ ਨੇ ਕਿਹਾ ਕਿ ਤੁਹਾਡੇ ਗੁਰੂ ਨੇ ਤੁਹਾਡੀ ਬੇਨਤੀ ਪ੍ਰਵਾਨ ਕਰ ਲਈ। ਇੱਕ ਸਿੰਘ ਨੇ ਇਹ ਕਿਹਾ ਕਿ ਜੇਕਰ ਤੁਸੀਂ ਗੁਰੂ ਜੀ ਨੂੰ ਛੱਡ ਕੇ ਜਾਣਾ ਚਾਹੁੰਦੇ ਹੋ ਤਾਂ ਇਸ ਬੇਦਾਵੇ ਵਿੱਚ ਇਹ ਲਿਖ ਦਿਓ ਕਿ ਤੁਸੀਂ ਉਹਨਾਂ ਦੇ ਸਿੱਖ ਨਹੀਂ ਤੇ ਉਹ ਤੁਹਾਡੇ ਗੁਰੂ ਨਹੀਂ। ਜਿਹੜੇ 100 ਸਿੰਘ ਗੁਰੂ ਜੀ ਨੂੰ ਛੱਡ ਕੇ ਜਾਣਾ ਚਾਹੁੰਦੇ ਸਨ, ਉਹਨਾਂ ਵਿੱਚੋਂ ਇੱਕ ਸਿੰਘ ਨੇ ਕਿਹਾ ਕਿ ਅਸੀਂ ਲਿਖਣ ਲਈ ਤਿਆਰ ਹਾਂ, ਤਾਂ ਹੀ ਚੰਗਾ ਹੈ। ਤਾਂ ਭਾਈ ਦਇਆ ਸਿੰਘ ਜੀ ਨੇ ਕਿਹਾ, ਜੇਕਰ ਹੋਰ ਵੀ ਕੋਈ ਸਿੰਘ ਇਸ ਕਿਲੇ ਨੂੰ ਛੱਡ ਕੇ ਜਾਣਾ ਚਾਹੁੰਦਾ ਹੈ, ਉਹ ਵੀ ਜਾ ਸਕਦਾ ਹੈ। 100 ਸਿੰਘ ਗੁਰੂ ਜੀ ਨੂੰ ਛੱਡ ਕੇ ਜਾਣਾ ਚਾਹੁੰਦੇ ਸਨ, ਪਰ ਉਹਨਾਂ ਵਿੱਚੋਂ ਸਿਰਫ 40 ਸਿੰਘ ਹੀ ਗਏ। ਪਰ ਬਾਕੀ 60 ਸਿੰਘਾਂ ਦੇ ਜ਼ਮੀਰ ਨੇ ਉਹਨਾਂ ਨੂੰ ਇਹ ਕਰਨ ਦੀ ਆਗਿਆ ਨਾ ਦਿੱਤੀ। 40 ਸਿੰਘ ਤਾਂ ਕਿਲਾ ਛੱਡ ਕੇ ਚਲੇ ਗਏ, ਪਰ ਬਾਕੀ ਸਾਰੇ ਸਿੰਘ ਉਸ ਕਿਲੇ ਵਿੱਚ ਹੀ ਰਹੇ। ਮੁਗਲ ਸੈਨਿਕਾਂ ਵਿੱਚ ਬਿਮਾਰੀ ਫੈਲਣ ਤੋਂ ਬਾਅਦ ਆਖਰਕਾਰ ਵਜ਼ੀਰ ਖਾਨ ਨੇ ਗੁਰੂ ਜੀ ਨੂੰ ਇੱਕ ਪੈਗਾਮ ਭੇਜਿਆ, ਜਿਸ ਵਿੱਚ ਮੁਗਲਾਂ ਨੇ ਆਪਣੇ ਧਰਮ ਅਤੇ ਪਹਾੜੀ ਰਾਜਿਆਂ ਨੇ ਗਊ ਮਾਤਾ ਦੀ ਕਸਮ ਖਾਧੀ। ਇਸ ਵਿੱਚ ਇਹ ਲਿਖਿਆ ਸੀ ਕਿ ਜੇਕਰ ਗੁਰੂ ਸਾਹਿਬ ਕਿਲਾ ਖਾਲੀ ਕਰ ਜਾਣ ਤਾਂ ਕੋਈ ਉਹਨਾਂ ਦੀ ਹਵਾ ਵੱਲ ਵੀ ਨਹੀਂ ਝਾਕੇਗਾ। ਉਹ ਜਿਸ ਪਾਸੇ ਜਾਣਾ ਚਾਹਣ, ਆਪਣੇ ਸਿੰਘਾਂ ਨਾਲ ਜਾ ਸਕਦੇ ਹਨ। ਗੁਰੂ ਸਾਹਿਬ ਨੇ ਇਸ ਬਾਰੇ ਆਪਣੇ ਸਿੰਘਾਂ ਨਾਲ ਸਲਾਹ ਕੀਤੀ। ਇਸ ਤਰ੍ਹਾਂ guru gobind singh ji ਨੇ 6 ਪੋਹ ਦੀ ਰਾਤ ਨੂੰ
ਅਨੰਦਪੁਰ ਦਾ ਕਿਲਾ ਛੱਡ ਦਿੱਤਾ।